ਨਮਸਕਾਰ, ਇਹ ਖਬਰ ਤੁਸੀਂ YGTV ਪੱਤਰਕਾਰ ਜਸਵੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਤਰਨਤਾਰਨ ਸਹਿਰ ਵਿੱਚ ਦਿਨ ਚੜ੍ਹਦੇ ਹੀ ਡੀ ਆਈ ਜੀ ਐਚ ਐਸ ਗਿੱਲ ਦੀ ਅਗਵਾਈ ਹੇਠ ਮੁਰਾਦਪੁਰ ਮੁਹੱਲਿਆਂ ਅੰਦਰ ਮਾਰੀ ਗਈ ਰੇਡ।
ਅੱਜ ਪੰਜਾਬ ਦੇ ਡੀਜੀਪੀ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਪੰਜਾਬ ਅੰਦਰ ਨਸ਼ਾ ਵੇਚਣ ਵਾਲੇ ਖਿਲਾਫ ਅਤੇ ਮੁਹੱਲਾ ਕਲੋਨੀਆਂ ਵਿੱਚ ਅੱਜ ਰੇਡ ਕੀਤੇ ਜਾਣ, ਜਿਸ ਤਹਿਤ ਵਿਸ਼ੇਸ਼ ਤੌਰ ਡੀਆਈਆਈ ਬਾਰਡਰ ਰੇਂਜ ਫਿਰੋਜ਼ਪੁਰ ਦੇ ਐਚ ਐਸ ਗਿੱਲ ਦੀ ਅਗਵਾਈ ਹੇਠ ਤਰਨਤਾਰਨ ਐਸਐਸਪੀ ਅਭਿਮਨਿਊ ਰਾਣਾ ਜੀ ਸਮੇਤ ਨਸ਼ਾ ਵੇਚਣ ਵਾਲੇ ਮੁਹੱਲੇ ਅੰਦਰ ਰੇਡ ਕੀਤੇ ਗਏ ਹਨ। YGTV ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਖਬਰਾਂ ਲੈ ਕੇ ਆ ਸਕੀਏ। ਧੰਨਵਾਦ।
ਡਿੰਪੇ ਦਾ ਭਰਾ।
ਹਾਂਜੀ, ਅਸੀਂ ਉੱਥੇ ਖੜੇ ਹਾਂ ਜੀ, ਉਹ ਕਿਹੜਾ ਕੁੰਭਕਰਨ ਚੌਂਕ 'ਚ।
ਜਾ ਰਿਹਾ ਕਿਸ ਕਿਸ ਏਰੀਆ ਦੇ ਵਿੱਚ ਚੈਕਿੰਗ ਜ਼ਿਆਦਾ ਕੀਤੀ ਜਾ ਰਹੀ ਹੈ?
ਦੇਖੋ, ਇਹ ਮੁਰਾਦਪੁਰਾ ਏਰੀਆ ਤਰਨਤਾਰਨ ਦਾ, ਇਹਦੇ 'ਚ ਕਾਫੀ ਜਿਹੜਾ ਹੈਗਾ ਵਾ ਚਿੱਟੇ ਦਾ ਜਾਂ ਹੋਰ ਨਸ਼ੇ ਦਾ ਜਾਂ ਬੈਡ ਐਲੀਮੈਂਟਸ ਜਿਹੜੇ ਆ, ਉਹਨਾਂ ਦੀ ਇੱਥੇ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹਿੰਦੀ ਹੈ। ਇਸ ਕਰਕੇ ਅੱਜ ਤਰਨਤਾਰਨ ਪੁਲਿਸ ਨੇ ਅਭਿਮਨਿਊ ਜਿਹੜੇ ਆਪਣੇ ਐਸਐਸਪੀ ਤਰਨਤਾਰਨ, ਉਹਨਾਂ ਦੇ ਲੀਡਰਸ਼ਿਪ 'ਚ ਅੱਜ ਕਾਸੋ ਆਪਰੇਸ਼ਨ ਜਿਹੜਾ ਇਸ ਏਰੀਏ 'ਚ ਚਲਾਇਆ।
ਸੋ ਮੈਂ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਦੇ ਨਾਲ ਇਹਨੂੰ ਸੁਪਰਵਾਈਜ਼ ਕਰਨ ਲਈ ਪਹੁੰਚਿਆ। ਸੋ ਇਹ ਅਸੀਂ ਜਿੰਨੇ ਵੀ ਸਾਡੇ ਇੱਥੇ ਡਰੱਗ ਸਮਗਲਰਸ ਨੇ ਜਾਂ ਪੈਡਲਰਸ ਨੇ ਜਾਂ ਜਿਹੜੇ ਨੁੱਕਰਾਂ 'ਚ ਆਣ ਆਣ ਕੇ ਵੇਚਦੇ ਆ, ਜੋ ਵੀ ਸਾਡੇ ਕੋਲ ਇਹਨਾਂ ਬਾਰੇ ਸੀਕਰੇਟ ਇਨਫੋਰਮੇਸ਼ਨਸ ਆ, ਉਹ ਸਾਰਿਆਂ ਨੂੰ ਅਸੀਂ ਚੈੱਕ ਕਰਾਂਗੇ ਔਰ ਇਹਨਾਂ ਦੀਆਂ ਜਿੰਨੀਆਂ ਵੀ ਪ੍ਰੋਪਰਟੀਜ਼ ਹੈਗੀਆਂ, ਉਹਨਾਂ ਨੂੰ ਵੱਖਰੇ ਤੌਰ 'ਤੇ ਵੈਰੀਫਾਈ ਕੀਤਾ ਜਾਊਗਾ ਔਰ ਇਹਨਾਂ ਦੀਆਂ ਹਿਸਟਰੀ ਸ਼ੀਟਸ ਖੋਲ੍ਹ ਕੇ ਜਿਨ੍ਹਾਂ ਦੇ ਉੱਤੇ ਤਿੰਨ ਜਾਂ ਤਿੰਨ ਤੋਂ ਵੱਧ ਮੁਕੱਦਮੇ ਆ, ਉਹਨਾਂ ਨੂੰ ਅਸੀਂ ਜਿਹੜੇ ਹਿਸਟਰੀ ਸ਼ੀਟਰ ਬਣਾਵਾਂਗੇ। ਬਸਤਾ, ਊੜਾ, ਐੜਾ, ਈੜੀ, ਸਾਡੇ ਜਿਹੜੇ ਉਹ ਤਿੰਨ ਤਰ੍ਹਾਂ ਦੇ ਹਿਸਟਰੀ ਸ਼ੀਟ ਹੁੰਦੇ ਆ। ਜਿੱਦਾਂ ਜਿੱਦਾਂ ਦਾ ਇਹਨਾਂ ਦੇ ਖਿਲਾਫ, ਜਿੱਦਾਂ ਜਿੱਦਾਂ ਦੇ ਇਹਨਾਂ ਦਾ ਪੁਰਾਣਾ ਜਿਹੜਾ ਹੈਗਾ ਵਾ, ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਨੇ, ਜੋ ਵੀ ਇਹਨਾਂ ਦੇ ਉੱਤੇ ਪੁਰਾਣੀਆਂ ਕਾਰਵਾਈਆਂ ਹੋਈਆਂ, ਇਹਨਾਂ ਨੂੰ ਕਲੋਜ਼ ਅੱਗੇ ਵੀ ਵਾਚ ਰੱਖਣ ਲਈ, ਇਹਨਾਂ 'ਤੇ ਸਰਵੇਲੈਂਸ ਰੱਖਣ ਲਈ ਇਹ ਹਿਸਟਰੀ ਸ਼ੀਟਸ ਜਿਹੜੀਆਂ ਵਾ, ਇਹ ਕੰਸਰਨ ਥਾਣੇ ਦੇ ਵਿੱਚ ਖੋਲ੍ਹੀਆਂ ਜਾਣਗੀਆਂ। ਔਰ ਜਿੰਨੇ ਵੀ ਇਹਨਾਂ ਦੇ ਅਚਲ ਤੇ ਚੱਲ ਜਾਇਦਾਦ ਆ, ਜਿਹੜੀ ਚੱਲ ਜਾਇਦਾਦ ਆ, ਜਿਹਦੇ 'ਚ ਫੋਰ ਵੀਲਰ, ਟੂ ਵੀਲਰ, ਕੋਈ ਵੀ ਟਰੱਕ, ਬੱਸ, ਘੁੜਕਾ, ਕੋਈ ਟਰੈਕਟਰ, ਉਹ ਸਾਰੇ ਜਿਹੜੇ ਹੈਗੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਵੈਰੀਫਾਈ ਕੀਤਾ ਜਾਊਗਾ ਵੀ ਵੈਦਰ ਉਹ ਜਿਹੜੇ ਹੈਗੇ ਇਸ ਚੀਜ਼ ਲਈ, ਇਸ ਸਮਗਲਿੰਗ ਲਈ ਜਾਂ ਇਸ ਡਰੱਗਸ ਦੀ ਸਮਗਲਿੰਗ ਲਈ ਤੇ ਨਹੀਂ ਵਰਤੇ ਜਾਂਦੇ। ਸੋ ਉਹਨਾਂ ਦੀ ਪ੍ਰੋਪਰ ਡਾਕੂਮੈਂਟੇਸ਼ਨ, ਜਿੰਨੀ ਵੀ ਆ ਡਾਕੂਮੈਂਟਸ, ਉਹ ਸਾਰੇ ਚੈੱਕ ਕਰਕੇ ਜੇ ਲੱਗੂਗਾ ਵੀ ਉਹ ਕਿਸੇ ਤਰ੍ਹਾਂ ਦੀ ਵੀ ਉਹਨਾਂ ਦੇ ਵਿੱਚ ਕੋਈ ਚੋਰੀ ਦਾ ਹੈਗਾ ਜਾਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਨੂੰ ਪਤਾ ਲੱਗ ਗਿਆ ਵੀ ਇਹਦੇ ਵਿੱਚ ਕੋਈ ਵੀ ਇਲੀਗਲ ਚੀਜ਼ ਹੈਗੀ ਆ, ਉਸੇ ਵੇਲੇ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਸਰਹੱਦੀ ਜ਼ਿਲ੍ਹਾ ਹੋਣ ਕਰਕੇ ਇੱਥੇ ਕਾਫੀ ਗਿਣਤੀ ਵਿੱਚ ਤਸਕਰ ਮੌਜੂਦ ਆ। ਤੁਸੀਂ ਵੀ ਇਸੇ ਜ਼ਿਲ੍ਹੇ ਵਿੱਚ ਸੇਵਾਵਾਂ ਦੇ ਚੁੱਕੇ ਨੇ ਔਰ ਦੂਸਰੇ ਜ਼ਿਲ੍ਹਿਆਂ ਵਿੱਚ ਜਿਵੇਂ ਬੁਲਡੋਜ਼ਰ ਚਲਾਏ ਗਏ ਆ ਨਸ਼ਾ ਤਸਕਰਾਂ ਦੇ, ਉਸ ਤਹਿਤ ਆਪਣੇ ਜ਼ਿਲ੍ਹੇ ਵਿੱਚ ਵੀ ਇਹੋ ਜਿਹੀ ਕਾਰਵਾਈ ਜਾਂ ਪ੍ਰਾਪਰਟੀ ਅਟੈਚ ਹੋ ਗਈ ਹੈ?
ਵੇਖੋ, ਪੰਜਾਬ ਸਰਕਾਰ ਵੱਲੋਂ ਜਿੱਥੇ ਜਿੱਥੇ ਵੀ ਇਲੀਗਲ ਜਗ੍ਹਾ 'ਤੇ ਘੇਰ ਕੇ ਪ੍ਰਾਪਰਟੀਆਂ ਇਹਨਾਂ ਸਮਗਲਰਾਂ ਵੱਲੋਂ ਬਣਾਈਆਂ ਗਈਆਂ, ਉਹਦੇ ਵਾਸਤੇ ਡਿਸਟ੍ਰਿਕਟ ਲੈਵਲ 'ਤੇ ਕਮੇਟੀਆਂ ਬਣ ਗਈਆਂ ਨੇ ਡਿਪਟੀ ਕਮਿਸ਼ਨਰਸ ਦੇ ਅੰਡਰ। ਸੋ ਜਿੱਥੇ ਜਿੱਥੇ ਸਾਨੂੰ ਇਹੋ ਜਿਹੇ ਲੱਗਣਗੇ ਵੀ ਇਹਨਾਂ ਦੇ ਬੈਡ ਐਲੀਮੈਂਟਸ ਨੇ, ਗੰਦੇ ਪੈਸੇ ਦੇ ਨਾਲ ਜਿਹੜਾ ਹੈਗਾ ਇਹ ਘਰ ਘਾਟ ਜਾਂ ਕੋਈ ਇਹੋ ਜਿਹਾ ਕੋਈ ਇਹਨਾਂ ਨੇ ਕਮਰਸ਼ੀਅਲ ਜਾਂ ਨਾਨ ਕਮਰਸ਼ੀਅਲ ਇਹੋ ਜਿਹੀਆਂ ਪ੍ਰਾਪਰਟੀਆਂ ਬਣਾਈਆਂ, ਉਹਨਾਂ ਸਾਰਿਆਂ ਨੂੰ ਅਸੀਂ ਈਅਰ ਮਾਰਕ ਕਰਕੇ ਉਹਨਾਂ ਸਾਰੀਆਂ ਪ੍ਰਾਪਰਟੀਆਂ ਦਾ ਜਿਹੜਾ ਹੈਗਾ ਲੇਖਾ ਜੋਖਾ ਕਰਕੇ ਉਸ ਕਮੇਟੀ ਦੇ ਜਿਹੜਾ ਅੱਗੇ ਰੱਖਾਂਗੇ with documentary and all proofs. ਸੋ ਉਸ ਕਮੇਟੀ ਨੇ ਜੇ ਡਿਸਾਈਡ ਕੀਤਾ ਵੀ ਇਹ ਇਲੀਗਲ ਬਣਾਈ ਗਈ ਆ, ਔਰ ਫਿਰ ਅੱਗੇ ਢਾਉਣ ਦੀ ਕਾਰਵਾਈ ਜਿਹੜੀ ਆ ਉਹਨੂੰ ਅਮਲ 'ਚ ਲਿਆਂਦਾ ਜਾਊਗਾ।
ਚੱਲ ਰਹੀ ਹੈ ਸਰ, ਰੇਡਸ ਚੱਲ ਰਹੀਆਂ ਨੇ?
ਹਾਂਜੀ, ਅਸੀਂ ਕਰ ਰਹੇ ਹਾਂ ਜੀ। ਕਈ ਚੀਜ਼ਾਂ ਰਿਕਵਰ ਹੋਈਆਂ, ਚੰਗੀ ਰਿਕਵਰੀਸ ਹੋਈਆਂ ਨੇ।
ਜੀ ਜੀ
ਸੋ ਉਹਦੇ ਵਿੱਚ ਜਿਹੜੀਆਂ ਹੈਗੀਆਂ ਆਰਮਸ ਐਕਟ ਵੀ ਹੈਗਾ, ਹੋਰ ਬਾਕੀ ਰਿਕਵਰੀਸ ਵੀ ਆ। ਸਰਚ ਕੰਪਲੀਟ ਹੋਣ ਤੋਂ ਬਾਅਦ ਉਹ ਸਾਰੀ ਜਾਣਕਾਰੀ ਐਸਐਸਪੀ ਸਾਹਿਬ ਦੇ ਦੇਣਗੇ।
Done sir.
ਨਮਸਕਾਰ, ਇਹ ਖਬਰ ਤੁਸੀਂ YGTV ਪੱਤਰਕਾਰ ਜਸਵੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਤਰਨਤਾਰਨ ਸਹਿਰ ਵਿੱਚ ਦਿਨ ਚੜ੍ਹਦੇ ਹੀ ਡੀ ਆਈ ਜੀ ਐਚ ਐਸ ਗਿੱਲ ਦੀ ਅਗਵਾਈ ਹੇਠ ਮੁਰਾਦਪੁਰ ਮੁਹੱਲਿਆਂ ਅੰਦਰ ਮਾਰੀ ਗਈ ਰੇਡ।
ਅੱਜ ਪੰਜਾਬ ਦੇ ਡੀਜੀਪੀ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਪੰਜਾਬ ਅੰਦਰ ਨਸ਼ਾ ਵੇਚਣ ਵਾਲੇ ਖਿਲਾਫ ਅਤੇ ਮੁਹੱਲਾ ਕਲੋਨੀਆਂ ਵਿੱਚ ਅੱਜ ਰੇਡ ਕੀਤੇ ਜਾਣ, ਜਿਸ ਤਹਿਤ ਵਿਸ਼ੇਸ਼ ਤੌਰ ਡੀਆਈਆਈ ਬਰਾਡਰ ਰੇਂਜ ਫਿਰੋਜ਼ਪੁਰ ਦੇ ਐਚ ਐਸ ਗਿੱਲ ਦੀ ਅਗਵਾਈ ਹੇਠ ਤਰਨਤਾਰਨ ਐਸਐਸਪੀ ਅਭਿਮਨਿਊ ਰਾਣਾ ਜੀ ਸਮੇਤ ਨਸ਼ਾ ਵੇਚਣ ਵਾਲੇ ਮੁਹੱਲੇ ਅੰਦਰ ਰੇਡ ਕੀਤੇ ਗਏ ਹਨ। YGTV ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਖਬਰਾਂ ਲੈ ਕੇ ਆ ਸਕੀਏ। ਧੰਨਵਾਦ।
ਡਿੰਪੇ ਦਾ ਭਰਾ।
ਨਾ ਵੀ ਕਰਾਂਗੇ ਤੇ ਕੀ ਗੱਲ ਹੈ, ਆਪਣਾ ਗੁਜ਼ਾਰਾ ਹੀ ਹੋਵੇ।
ਹਾਂਜੀ, ਅਸੀਂ ਉੱਥੇ ਖੜੇ ਆ ਜੀ, ਉਹ ਕਿਹੜਾ ਕੁੰਭਕਰਨ ਚੌਂਕ 'ਚ।
ਜਾ ਰਿਹਾ ਕਿਸ ਕਿਸ ਏਰੀਆ ਦੇ ਵਿੱਚ ਚੈਕਿੰਗ ਜ਼ਿਆਦਾ ਕੀਤੀ ਜਾ ਰਹੀ?
ਦੇਖੋ, ਇਹ ਮੁਰਾਦਪੁਰਾ ਏਰੀਆ ਤਰਨਤਾਰਨ ਦਾ, ਇਹਦੇ 'ਚ ਕਾਫੀ ਜਿਹੜਾ ਹੈਗਾ ਵਾ ਚਿੱਟੇ ਦਾ ਜਾਂ ਹੋਰ ਨਸ਼ੇ ਦਾ ਜਾਂ ਬੈਡ ਐਲੀਮੈਂਟਸ ਜਿਹੜੇ ਆ, ਉਹਨਾਂ ਦੀ ਇੱਥੇ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹਿੰਦੀ ਹੈ। ਇਸ ਕਰਕੇ ਅੱਜ ਤਰਨਤਾਰਨ ਪੁਲਿਸ ਨੇ ਅਭਿਮਨਿਊ ਜਿਹੜੇ ਆਪਣੇ ਐਸਐਸਪੀ ਤਰਨਤਾਰਨ, ਉਹਨਾਂ ਦੇ ਲੀਡਰਸ਼ਿਪ 'ਚ ਅੱਜ ਕਾਸੋ ਆਪਰੇਸ਼ਨ ਜਿਹੜਾ ਇਸ ਏਰੀਏ 'ਚ ਚਲਾਇਆ।
ਸੋ ਮੈਂ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਦੇ ਨਾਲ ਇਹਨੂੰ ਸੁਪਰਵਾਈਜ਼ ਕਰਨ ਲਈ ਪਹੁੰਚਿਆ। ਸੋ ਇਹ ਅਸੀਂ ਜਿੰਨੇ ਵੀ ਸਾਡੇ ਇੱਥੇ ਡਰੱਗ ਸਮਗਲਰਸ ਨੇ ਜਾਂ ਪੈਡਲਰਸ ਨੇ ਜਾਂ ਜਿਹੜੇ ਨੁੱਕਰਾਂ 'ਚ ਆਣ ਆਣ ਕੇ ਵੇਚਦੇ ਆ, ਜੋ ਵੀ ਸਾਡੇ ਕੋਲ ਇਹਨਾਂ ਬਾਰੇ ਸੀਕਰੇਟ ਇਨਫੋਰਮੇਸ਼ਨਸ ਆ, ਉਹ ਸਾਰਿਆਂ ਨੂੰ ਅਸੀਂ ਚੈੱਕ ਕਰਾਂਗੇ ਔਰ ਇਹਨਾਂ ਦੀਆਂ ਜਿੰਨੀਆਂ ਵੀ ਪ੍ਰੋਪਰਟੀਜ਼ ਹੈਗੀਆਂ, ਉਹਨਾਂ ਨੂੰ ਵੱਖਰੇ ਤੌਰ 'ਤੇ ਵੈਰੀਫਾਈ ਕੀਤਾ ਜਾਊਗਾ ਔਰ ਇਹਨਾਂ ਦੀਆਂ ਹਿਸਟਰੀ ਸ਼ੀਟਸ ਖੋਲ੍ਹ ਕੇ ਜਿਨ੍ਹਾਂ ਦੇ ਉੱਤੇ ਤਿੰਨ ਜਾਂ ਤਿੰਨ ਤੋਂ ਵੱਧ ਮੁਕੱਦਮੇ ਆ, ਉਹਨਾਂ ਨੂੰ ਅਸੀਂ ਜਿਹੜੇ ਹਿਸਟਰੀ ਸ਼ੀਟਰ ਬਣਾਵਾਂਗੇ। ਬਸਤਾ, ਊੜਾ ਐੜਾ ਈੜੀ, ਸਾਡੇ ਜਿਹੜੇ ਉਹ ਤਿੰਨ ਤਰ੍ਹਾਂ ਦੇ ਹਿਸਟਰੀ ਸ਼ੀਟ ਹੁੰਦੇ ਆ। ਜਿੱਦਾਂ ਜਿੱਦਾਂ ਦਾ ਇਹਨਾਂ ਦੇ ਖਿਲਾਫ, ਜਿੱਦਾਂ ਜਿੱਦਾਂ ਦੇ ਇਹਨਾਂ ਦਾ ਪੁਰਾਣਾ ਜਿਹੜਾ ਹੈਗਾ ਵਾ, ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਨੇ, ਜੋ ਵੀ ਇਹਨਾਂ ਦੇ ਉੱਤੇ ਪੁਰਾਣੀਆਂ ਕਾਰਵਾਈਆਂ ਹੋਈਆਂ, ਇਹਨਾਂ ਨੂੰ ਕਲੋਜ਼ ਅੱਗੇ ਵੀ ਵਾਚ ਰੱਖਣ ਲਈ, ਇਹਨਾਂ 'ਤੇ ਸਰਵੇਲੈਂਸ ਰੱਖਣ ਲਈ ਇਹ ਹਿਸਟਰੀ ਸ਼ੀਟਸ ਜਿਹੜੀਆਂ ਵਾ, ਇਹ ਕੰਸਰਨ ਥਾਣੇ ਦੇ ਵਿੱਚ ਖੋਲ੍ਹੀਆਂ ਜਾਣਗੀਆਂ। ਔਰ ਜਿੰਨੇ ਵੀ ਇਹਨਾਂ ਦੇ ਅਚਲ ਤੇ ਚੱਲ ਜਾਇਦਾਦ ਆ, ਜਿਹੜੀ ਚੱਲ ਜਾਇਦਾਦ ਆ, ਜਿਹਦੇ 'ਚ ਫੋਰ ਵੀਲਰ, ਟੂ ਵੀਲਰ, ਕੋਈ ਵੀ ਟਰੱਕ, ਬੱਸ, ਘੁੜਕਾ, ਕੋਈ ਟਰੈਕਟਰ, ਉਹ ਸਾਰੇ ਜਿਹੜੇ ਹੈਗੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਵੈਰੀਫਾਈ ਕੀਤਾ ਜਾਊਗਾ ਵੀ ਵੈਦਰ ਉਹ ਜਿਹੜੇ ਹੈਗੇ ਇਸ ਚੀਜ਼ ਲਈ, ਇਸ ਸਮਗਲਿੰਗ ਲਈ ਜਾਂ ਇਸ ਡਰੱਗਸ ਦੀ ਸਮਗਲਿੰਗ ਲਈ ਤੇ ਨਹੀਂ ਵਰਤੇ ਜਾਂਦੇ। ਸੋ ਉਹਨਾਂ ਦੀ ਪ੍ਰੋਪਰ ਡਾਕੂਮੈਂਟੇਸ਼ਨ, ਜਿੰਨੀ ਵੀ ਆ ਡਾਕੂਮੈਂਟਸ, ਉਹ ਸਾਰੇ ਚੈੱਕ ਕਰਕੇ ਜੇ ਲੱਗੂਗਾ ਵੀ ਉਹ ਕਿਸੇ ਤਰ੍ਹਾਂ ਦੀ ਵੀ ਉਹਨਾਂ ਦੇ ਵਿੱਚ ਕੋਈ ਚੋਰੀ ਦਾ ਹੈਗਾ ਜਾਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਨੂੰ ਪਤਾ ਲੱਗ ਗਿਆ ਵੀ ਇਹਦੇ ਵਿੱਚ ਕੋਈ ਵੀ ਇਲੀਗਲ ਚੀਜ਼ ਹੈਗੀ ਆ, ਉਸੇ ਵੇਲੇ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਸਰਹੱਦੀ ਜ਼ਿਲ੍ਹਾ ਹੋਣ ਕਰਕੇ ਇੱਥੇ ਕਾਫੀ ਗਿਣਤੀ ਵਿੱਚ ਤਸਕਰ ਮੌਜੂਦ ਆ। ਤੁਸੀਂ ਵੀ ਇਸੇ ਜ਼ਿਲ੍ਹੇ ਵਿੱਚ ਸੇਵਾਵਾਂ ਦੇ ਚੁੱਕੇ ਨੇ ਔਰ ਦੂਸਰੇ ਜ਼ਿਲ੍ਹਿਆਂ ਵਿੱਚ ਜਿਵੇਂ ਬੁਲਡੋਜ਼ਰ ਚਲਾਏ ਗਏ ਆ ਨਸ਼ਾ ਤਸਕਰਾਂ ਦੇ, ਉਸ ਤਹਿਤ ਆਪਣੇ ਜ਼ਿਲ੍ਹੇ ਵਿੱਚ ਵੀ ਇਹੋ ਜਿਹੀ ਕਾਰਵਾਈ ਹੋਈ ਹੈ ਜਾਂ ਪ੍ਰਾਪਰਟੀ ਅਟੈਚ ਕੀਤੀ ਜਾਏਗੀ?
ਵੇਖੋ, ਪੰਜਾਬ ਸਰਕਾਰ ਵੱਲੋਂ ਜਿੱਥੇ ਜਿੱਥੇ ਵੀ ਇਲੀਗਲ ਜਗ੍ਹਾ 'ਤੇ ਘੇਰ ਕੇ ਪ੍ਰੋਪਰਟੀਸ ਇਹਨਾਂ ਸਮਗਲਰਾਂ ਵੱਲੋਂ ਬਣਾਈਆਂ ਗਈਆਂ, ਉਹਦੇ ਵਾਸਤੇ ਡਿਸਟ੍ਰਿਕਟ ਲੈਵਲ 'ਤੇ ਕਮੇਟੀਆਂ ਬਣ ਗਈਆਂ ਨੇ ਡਿਪਟੀ ਕਮਿਸ਼ਨਰਸ ਦੇ ਅੰਡਰ। ਸੋ ਜਿੱਥੇ ਜਿੱਥੇ ਸਾਨੂੰ ਇਹੋ ਜਿਹੇ ਲੱਗਣਗੇ ਵੀ ਇਹਨਾਂ ਦੇ ਬੈਡ ਐਲੀਮੈਂਟਸ ਨੇ, ਗੰਦੇ ਪੈਸੇ ਦੇ ਨਾਲ ਜਿਹੜਾ ਹੈਗਾ ਇਹ ਘਰ ਘਾਟ ਜਾਂ ਕੋਈ ਇਹੋ ਜਿਹਾ ਕੋਈ ਇਹਨਾਂ ਨੇ ਕਮਰਸ਼ੀਅਲ ਜਾਂ ਨਾਨ ਕਮਰਸ਼ੀਅਲ ਇਹੋ ਜਿਹੀਆਂ ਪ੍ਰੋਪਰਟੀਆਂ ਬਣਾਈਆਂ, ਉਹਨਾਂ ਸਾਰਿਆਂ ਨੂੰ ਅਸੀਂ ਈਅਰ ਮਾਰਕ ਕਰਕੇ ਉਹਨਾਂ ਸਾਰੀਆਂ ਪ੍ਰੋਪਰਟੀਆਂ ਦਾ ਜਿਹੜਾ ਹੈਗਾ ਲੇਖਾ ਜੋਖਾ ਕਰਕੇ ਉਸ ਕਮੇਟੀ ਦੇ ਜਿਹੜਾ ਅੱਗੇ ਰੱਖਾਂਗੇ with documentary and all proofs. ਸੋ ਉਸ ਕਮੇਟੀ ਨੇ ਜੇ ਡਿਸਾਈਡ ਕੀਤਾ ਵੀ ਇਹ ਇਲੀਗਲ ਬਣਾਈ ਗਈ ਆ, ਔਰ ਫਿਰ ਅੱਗੇ ਢਾਉਣ ਦੀ ਕਾਰਵਾਈ ਜਿਹੜੀ ਆ ਉਹਨੂੰ ਅਮਲ 'ਚ ਲਿਆਂਦਾ ਜਾਊਗਾ।
ਚੱਲ ਰਹੀ ਹੈ ਸਰ, ਰੇਡਸ ਚੱਲ ਰਹੀਆਂ ਨੇ?
ਹਾਂਜੀ, ਅਸੀਂ ਕਰ ਰਹੇ ਹਾਂ ਜੀ। ਕਈ ਚੀਜ਼ਾਂ ਰਿਕਵਰ ਹੋਈਆਂ, ਚੰਗੀ ਰਿਕਵਰੀਸ ਹੋਈਆਂ ਨੇ।
ਜੀ ਜੀ
ਸੋ ਉਹਦੇ ਵਿੱਚ ਜਿਹੜੀਆਂ ਹੈਗੀਆਂ ਆਰਮਸ ਐਕਟ ਵੀ ਹੈਗਾ, ਹੋਰ ਬਾਕੀ ਰਿਕਵਰੀਸ ਵੀ ਆ। ਸਰਚ ਕੰਪਲੀਟ ਹੋਣ ਤੋਂ ਬਾਅਦ ਉਹ ਸਾਰੀ ਜਾਣਕਾਰੀ ਐਸਐਸਪੀ ਸਾਹਿਬ ਦੇ ਦੇਣਗੇ।
Done sir.
ਨਮਸਕਾਰ, ਇਹ ਖਬਰ ਤੁਸੀਂ YGTV ਪੱਤਰਕਾਰ ਜਸਵੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਤਰਨਤਾਰਨ ਸਹਿਰ ਵਿੱਚ ਦਿਨ ਚੜ੍ਹਦੇ ਹੀ ਡੀ ਆਈ ਜੀ ਐਚ ਐਸ ਗਿੱਲ ਦੀ ਅਗਵਾਈ ਹੇਠ ਮੁਰਾਦਪੁਰ ਮੁਹੱਲਿਆਂ ਅੰਦਰ ਮਾਰੀ ਗਈ ਰੇਡ।
ਅੱਜ ਪੰਜਾਬ ਦੇ ਡੀਜੀਪੀ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਪੰਜਾਬ ਅੰਦਰ ਨਸ਼ਾ ਵੇਚਣ ਵਾਲੇ ਖਿਲਾਫ ਅਤੇ ਮੁਹੱਲਾ ਕਲੋਨੀਆਂ ਵਿੱਚ ਅੱਜ ਰੇਡ ਕੀਤੇ ਜਾਣ, ਜਿਸ ਤਹਿਤ ਵਿਸ਼ੇਸ਼ ਤੌਰ ਡੀਆਈਆਈ ਬਰਾਡਰ ਰੇਂਜ ਫਿਰੋਜ਼ਪੁਰ ਦੇ ਐਚ ਐਸ ਗਿੱਲ ਦੀ ਅਗਵਾਈ ਹੇਠ ਤਰਨਤਾਰਨ ਐਸਐਸਪੀ ਅਭਿਮਨਿਊ ਰਾਣਾ ਜੀ ਸਮੇਤ ਨਸ਼ਾ ਵੇਚਣ ਵਾਲੇ ਮੁਹੱਲੇ ਅੰਦਰ ਰੇਡ ਕੀਤੇ ਗਏ ਹਨ। YGTV ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਖਬਰਾਂ ਲੈ ਕੇ ਆ ਸਕੀਏ। ਧੰਨਵਾਦ।
ਡਿੰਪੇ ਦਾ ਭਰਾ।
ਹਾਂਜੀ, ਅਸੀਂ ਉੱਥੇ ਖੜੇ ਆ ਜੀ, ਉਹ ਕਿਹੜਾ ਕੁੰਭਕਰਨ ਚੌਂਕ 'ਚ।
ਜਾ ਰਿਹਾ ਕਿਸ ਕਿਸ ਏਰੀਆ ਦੇ ਵਿੱਚ ਚੈਕਿੰਗ ਜ਼ਿਆਦਾ ਕੀਤੀ ਜਾ ਰਹੀ ਹੈ?
ਦੇਖੋ, ਇਹ ਮੁਰਾਦਪੁਰਾ ਏਰੀਆ ਤਰਨਤਾਰਨ ਦਾ, ਇਹਦੇ 'ਚ ਕਾਫੀ ਜਿਹੜਾ ਹੈਗਾ ਵਾ ਚਿੱਟੇ ਦਾ ਜਾਂ ਹੋਰ ਨਸ਼ੇ ਦਾ ਜਾਂ ਬੈਡ ਐਲੀਮੈਂਟਸ ਜਿਹੜੇ ਆ, ਉਹਨਾਂ ਦੀ ਇੱਥੇ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹਿੰਦੀ ਹੈ। ਇਸ ਕਰਕੇ ਅੱਜ ਤਰਨਤਾਰਨ ਪੁਲਿਸ ਨੇ ਅਭਿਮਨਿਊ ਜਿਹੜੇ ਆਪਣੇ ਐਸਐਸਪੀ ਤਰਨਤਾਰਨ, ਉਹਨਾਂ ਦੇ ਲੀਡਰਸ਼ਿਪ 'ਚ ਅੱਜ ਕਾਸੋ ਆਪਰੇਸ਼ਨ ਜਿਹੜਾ ਇਸ ਏਰੀਏ 'ਚ ਚਲਾਇਆ।
ਸੋ ਮੈਂ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਦੇ ਨਾਲ ਇਹਨੂੰ ਸੁਪਰਵਾਈਜ਼ ਕਰਨ ਲਈ ਪਹੁੰਚਿਆ। ਸੋ ਇਹ ਅਸੀਂ ਜਿੰਨੇ ਵੀ ਸਾਡੇ ਇੱਥੇ ਡਰੱਗ ਸਮਗਲਰਸ ਨੇ ਜਾਂ ਪੈਡਲਰਸ ਨੇ ਜਾਂ ਜਿਹੜੇ ਨੁੱਕਰਾਂ 'ਚ ਆਣ ਆਣ ਕੇ ਵੇਚਦੇ ਆ, ਜੋ ਵੀ ਸਾਡੇ ਕੋਲ ਇਹਨਾਂ ਬਾਰੇ ਸੀਕਰੇਟ ਇਨਫੋਰਮੇਸ਼ਨਸ ਆ, ਉਹ ਸਾਰਿਆਂ ਨੂੰ ਅਸੀਂ ਚੈੱਕ ਕਰਾਂਗੇ ਔਰ ਇਹਨਾਂ ਦੀਆਂ ਜਿੰਨੀਆਂ ਵੀ ਪ੍ਰੋਪਰਟੀਜ਼ ਹੈਗੀਆਂ, ਉਹਨਾਂ ਨੂੰ ਵੱਖਰੇ ਤੌਰ 'ਤੇ ਵੈਰੀਫਾਈ ਕੀਤਾ ਜਾਊਗਾ ਔਰ ਇਹਨਾਂ ਦੀਆਂ ਹਿਸਟਰੀ ਸ਼ੀਟਸ ਖੋਲ੍ਹ ਕੇ ਜਿਨ੍ਹਾਂ ਦੇ ਉੱਤੇ ਤਿੰਨ ਜਾਂ ਤਿੰਨ ਤੋਂ ਵੱਧ ਮੁਕੱਦਮੇ ਆ, ਉਹਨਾਂ ਨੂੰ ਅਸੀਂ ਜਿਹੜੇ ਹਿਸਟਰੀ ਸ਼ੀਟਰ ਬਣਾਵਾਂਗੇ। ਬਸਤਾ, ਊੜਾ, ਐੜਾ, ਈੜੀ, ਸਾਡੇ ਜਿਹੜੇ ਉਹ ਤਿੰਨ ਤਰ੍ਹਾਂ ਦੇ ਹਿਸਟਰੀ ਸ਼ੀਟ ਹੁੰਦੇ ਆ। ਜਿੱਦਾਂ ਜਿੱਦਾਂ ਦਾ ਇਹਨਾਂ ਦੇ ਖਿਲਾਫ, ਜਿੱਦਾਂ ਜਿੱਦਾਂ ਦੇ ਇਹਨਾਂ ਦਾ ਪੁਰਾਣਾ ਜਿਹੜਾ ਹੈਗਾ ਵਾ, ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਨੇ, ਜੋ ਵੀ ਇਹਨਾਂ ਦੇ ਉੱਤੇ ਪੁਰਾਣੀਆਂ ਕਾਰਵਾਈਆਂ ਹੋਈਆਂ, ਇਹਨਾਂ ਨੂੰ ਕਲੋਜ਼ ਅੱਗੇ ਵੀ ਵਾਚ ਰੱਖਣ ਲਈ, ਇਹਨਾਂ 'ਤੇ ਸਰਵੇਲੈਂਸ ਰੱਖਣ ਲਈ ਇਹ ਹਿਸਟਰੀ ਸ਼ੀਟਸ ਜਿਹੜੀਆਂ ਵਾ, ਇਹ ਕੰਸਰਨ ਥਾਣੇ ਦੇ ਵਿੱਚ ਖੋਲ੍ਹੀਆਂ ਜਾਣਗੀਆਂ। ਔਰ ਜਿੰਨੇ ਵੀ ਇਹਨਾਂ ਦੇ ਅਚਲ ਤੇ ਚੱਲ ਜਾਇਦਾਦ ਆ, ਜਿਹੜੀ ਚੱਲ ਜਾਇਦਾਦ ਆ, ਜਿਹਦੇ 'ਚ ਫੋਰ ਵੀਲਰ, ਟੂ ਵੀਲਰ, ਕੋਈ ਵੀ ਟਰੱਕ, ਬੱਸ, ਘੁੜਕਾ, ਕੋਈ ਟਰੈਕਟਰ, ਉਹ ਸਾਰੇ ਜਿਹੜੇ ਹੈਗੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਵੈਰੀਫਾਈ ਕੀਤਾ ਜਾਊਗਾ ਵੀ ਵੈਦਰ ਉਹ ਜਿਹੜੇ ਹੈਗੇ ਇਸ ਚੀਜ਼ ਲਈ, ਇਸ ਸਮਗਲਿੰਗ ਲਈ ਜਾਂ ਇਸ ਡਰੱਗਸ ਦੀ ਸਮਗਲਿੰਗ ਲਈ ਤੇ ਨਹੀਂ ਵਰਤੇ ਜਾਂਦੇ। ਸੋ ਉਹਨਾਂ ਦੀ ਪ੍ਰੋਪਰ ਡਾਕੂਮੈਂਟੇਸ਼ਨ, ਜਿੰਨੀ ਵੀ ਆ ਡਾਕੂਮੈਂਟਸ, ਉਹ ਸਾਰੇ ਚੈੱਕ ਕਰਕੇ ਜੇ ਲੱਗੂਗਾ ਵੀ ਉਹ ਕਿਸੇ ਤਰ੍ਹਾਂ ਦੀ ਵੀ ਉਹਨਾਂ ਦੇ ਵਿੱਚ ਕੋਈ ਚੋਰੀ ਦਾ ਹੈਗਾ ਜਾਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਨੂੰ ਪਤਾ ਲੱਗ ਗਿਆ ਵੀ ਇਹਦੇ ਵਿੱਚ ਕੋਈ ਵੀ ਇਲੀਗਲ ਚੀਜ਼ ਹੈਗੀ ਆ, ਉਸੇ ਵੇਲੇ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਸਰਹੱਦੀ ਜ਼ਿਲ੍ਹਾ ਹੋਣ ਕਰਕੇ ਇੱਥੇ ਕਾਫੀ ਗਿਣਤੀ ਵਿੱਚ ਤਸਕਰ ਮੌਜੂਦ ਆ। ਤੁਸੀਂ ਵੀ ਇਸੇ ਜ਼ਿਲ੍ਹੇ ਵਿੱਚ ਸੇਵਾਵਾਂ ਦੇ ਚੁੱਕੇ ਜੇ ਔਰ ਦੂਸਰੇ ਜ਼ਿਲ੍ਹਾ ਵਿੱਚ ਜਿਵੇਂ ਬੁਲਡੋਜ਼ਰ ਚਲਾਏ ਗਏ ਆ ਨਸ਼ਾ ਤਸਕਰਾਂ ਦੇ, ਉਸ ਤਹਿਤ ਆਪਣੇ ਜ਼ਿਲ੍ਹੇ ਵਿੱਚ ਵੀ ਇਹੀ ਕਾਰਵਾਈ ਕੀਤੀ ਜਾਏਗੀ ਜਾਂ ਪ੍ਰਾਪਰਟੀ ਅਟੈਚ ਕੀਤੀ ਜਾਏਗੀ?
ਵੇਖੋ, ਪੰਜਾਬ ਸਰਕਾਰ ਵੱਲੋਂ ਜਿੱਥੇ ਜਿੱਥੇ ਵੀ ਇਲੀਗਲ ਜਗ੍ਹਾ 'ਤੇ ਘੇਰ ਕੇ ਪ੍ਰੋਪਰਟੀਸ ਇਹਨਾਂ ਸਮਗਲਰਾਂ ਵੱਲੋਂ ਬਣਾਈਆਂ ਗਈਆਂ, ਉਹਦੇ ਵਾਸਤੇ ਡਿਸਟ੍ਰਿਕਟ ਲੈਵਲ 'ਤੇ ਕਮੇਟੀਆਂ ਬਣ ਗਈਆਂ ਨੇ ਡਿਪਟੀ ਕਮਿਸ਼ਨਰਸ ਦੇ ਅੰਡਰ। ਸੋ ਜਿੱਥੇ ਜਿੱਥੇ ਸਾਨੂੰ ਇਹੋ ਜਿਹੇ ਲੱਗਣਗੇ ਵੀ ਇਹਨਾਂ ਦੇ ਬੈਡ ਐਲੀਮੈਂਟਸ ਨੇ, ਗੰਦੇ ਪੈਸੇ ਦੇ ਨਾਲ ਜਿਹੜਾ ਹੈਗਾ ਇਹ ਘਰ ਘਾਟ ਜਾਂ ਕੋਈ ਇਹੋ ਜਿਹਾ ਕੋਈ ਇਹਨਾਂ ਨੇ ਕਮਰਸ਼ੀਅਲ ਜਾਂ ਨਾਨ ਕਮਰਸ਼ੀਅਲ ਇਹੋ ਜਿਹੀਆਂ ਪ੍ਰੋਪਰਟੀਆਂ ਬਣਾਈਆਂ, ਉਹਨਾਂ ਸਾਰਿਆਂ ਨੂੰ ਅਸੀਂ ਈਅਰ ਮਾਰਕ ਕਰਕੇ ਉਹਨਾਂ ਸਾਰੀਆਂ ਪ੍ਰੋਪਰਟੀਆਂ ਦਾ ਜਿਹੜਾ ਹੈਗਾ ਲੇਖਾ ਜੋਖਾ ਕਰਕੇ ਉਸ ਕਮੇਟੀ ਦੇ ਜਿਹੜਾ ਅੱਗੇ ਰੱਖਾਂਗੇ with documentary and all proofs. ਸੋ ਉਸ ਕਮੇਟੀ ਨੇ ਜੇ ਡਿਸਾਈਡ ਕੀਤਾ ਵੀ ਇਹ ਇਲੀਗਲ ਬਣਾਈ ਗਈ ਆ, ਔਰ ਫਿਰ ਅੱਗੇ ਢਾਉਣ ਦੀ ਕਾਰਵਾਈ ਜਿਹੜੀ ਆ ਉਹਨੂੰ ਅਮਲ 'ਚ ਲਿਆਂਦਾ ਜਾਊਗਾ।
ਚੱਲ ਰਹੀ ਹੈ ਸਰ, ਰੇਡਸ ਚੱਲ ਰਹੀਆਂ ਨੇ?
ਹਾਂਜੀ, ਅਸੀਂ ਕਰ ਰਹੇ ਹਾਂ ਜੀ। ਕਈ ਚੀਜ਼ਾਂ ਰਿਕਵਰ ਹੋਈਆਂ, ਚੰਗੀ ਰਿਕਵਰੀਸ ਹੋਈਆਂ ਨੇ।
ਜੀ ਜੀ
ਸੋ ਉਹਦੇ ਵਿੱਚ ਜਿਹੜੀਆਂ ਹੈਗੀਆਂ ਆਰਮਸ ਐਕਟ ਵੀ ਹੈਗਾ, ਹੋਰ ਬਾਕੀ ਰਿਕਵਰੀਸ ਵੀ ਆ। ਸਰਚ ਕੰਪਲੀਟ ਹੋਣ ਤੋਂ ਬਾਅਦ ਉਹ ਸਾਰੀ ਜਾਣਕਾਰੀ ਐਸਐਸਪੀ ਸਾਹਿਬ ਦੇ ਦੇਣਗੇ।
Done sir.
ਨਮਸਕਾਰ, ਇਹ ਖਬਰ ਤੁਸੀਂ YGTV ਪੱਤਰਕਾਰ ਜਸਵੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਤਰਨਤਾਰਨ ਸਹਿਰ ਵਿੱਚ ਦਿਨ ਚੜ੍ਹਦੇ ਹੀ ਡੀ ਆਈ ਜੀ ਐਚ ਐਸ ਗਿੱਲ ਦੀ ਅਗਵਾਈ ਹੇਠ ਮੁਰਾਦਪੁਰ ਮੁਹੱਲਿਆਂ ਅੰਦਰ ਮਾਰੀ ਗਈ ਰੇਡ।
ਅੱਜ ਪੰਜਾਬ ਦੇ ਡੀਜੀਪੀ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਪੰਜਾਬ ਅੰਦਰ ਨਸ਼ਾ ਵੇਚਣ ਵਾਲੇ ਖਿਲਾਫ ਅਤੇ ਮੁਹੱਲਾ ਕਲੋਨੀਆਂ ਵਿੱਚ ਅੱਜ ਰੇਡ ਕੀਤੇ ਜਾਣ, ਜਿਸ ਤਹਿਤ ਵਿਸ਼ੇਸ਼ ਤੌਰ ਡੀਆਈਆਈ ਬਰਾਡਰ ਰੇਂਜ ਫਿਰੋਜ਼ਪੁਰ ਦੇ ਐਚ ਐਸ ਗਿੱਲ ਦੀ ਅਗਵਾਈ ਹੇਠ ਤਰਨਤਾਰਨ ਐਸਐਸਪੀ ਅਭਿਮਨਿਊ ਰਾਣਾ ਜੀ ਸਮੇਤ ਨਸ਼ਾ ਵੇਚਣ ਵਾਲੇ ਮੁਹੱਲੇ ਅੰਦਰ ਰੇਡ ਕੀਤੇ ਗਏ ਹਨ। YGTV ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਖਬਰਾਂ ਲੈ ਕੇ ਆ ਸਕੀਏ। ਧੰਨਵਾਦ।
ਡਿੰਪੇ ਦਾ ਭਰਾ।
ਹਾਂਜੀ, ਅਸੀਂ ਉੱਥੇ ਖੜੇ ਆ ਜੀ, ਉਹ ਕਿਹੜਾ ਕੁੰਭਕਰਨ ਚੌਂਕ 'ਚ।
ਜਾ ਰਿਹਾ ਕਿਸ ਕਿਸ ਏਰੀਆ ਦੇ ਵਿੱਚ ਚੈਕਿੰਗ ਜ਼ਿਆਦਾ ਕੀਤੀ ਜਾ ਰਹੀ ਹੈ?
ਦੇਖੋ, ਇਹ ਮੁਰਾਦਪੁਰਾ ਏਰੀਆ ਤਰਨਤਾਰਨ ਦਾ, ਇਹਦੇ 'ਚ ਕਾਫੀ ਜਿਹੜਾ ਹੈਗਾ ਵਾ ਚਿੱਟੇ ਦਾ ਜਾਂ ਹੋਰ ਨਸ਼ੇ ਦਾ ਜਾਂ ਬੈਡ ਐਲੀਮੈਂਟਸ ਜਿਹੜੇ ਆ, ਉਹਨਾਂ ਦੀ ਇੱਥੇ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹਿੰਦੀ ਹੈ। ਇਸ ਕਰਕੇ ਅੱਜ ਤਰਨਤਾਰਨ ਪੁਲਿਸ ਨੇ ਅਭਿਮਨਿਊ ਜਿਹੜੇ ਆਪਣੇ ਐਸਐਸਪੀ ਤਰਨਤਾਰਨ, ਉਹਨਾਂ ਦੇ ਲੀਡਰਸ਼ਿਪ 'ਚ ਅੱਜ ਕਾਸੋ ਆਪਰੇਸ਼ਨ ਜਿਹੜਾ ਇਸ ਏਰੀਏ 'ਚ ਚਲਾਇਆ।
ਸੋ ਮੈਂ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਦੇ ਨਾਲ ਇਹਨੂੰ ਸੁਪਰਵਾਈਜ਼ ਕਰਨ ਲਈ ਪਹੁੰਚਿਆ। ਸੋ ਇਹ ਅਸੀਂ ਜਿੰਨੇ ਵੀ ਸਾਡੇ ਇੱਥੇ ਡਰੱਗ ਸਮਗਲਰਸ ਨੇ ਜਾਂ ਪੈਡਲਰਸ ਨੇ ਜਾਂ ਜਿਹੜੇ ਨੁੱਕਰਾਂ 'ਚ ਆਣ ਆਣ ਕੇ ਵੇਚਦੇ ਆ, ਜੋ ਵੀ ਸਾਡੇ ਕੋਲ ਇਹਨਾਂ ਬਾਰੇ ਸੀਕਰੇਟ ਇਨਫੋਰਮੇਸ਼ਨਸ ਆ, ਉਹ ਸਾਰਿਆਂ ਨੂੰ ਅਸੀਂ ਚੈੱਕ ਕਰਾਂਗੇ ਔਰ ਇਹਨਾਂ ਦੀਆਂ ਜਿੰਨੀਆਂ ਵੀ ਪ੍ਰੋਪਰਟੀਜ਼ ਹੈਗੀਆਂ, ਉਹਨਾਂ ਨੂੰ ਵੱਖਰੇ ਤੌਰ 'ਤੇ ਵੈਰੀਫਾਈ ਕੀਤਾ ਜਾਊਗਾ ਔਰ ਇਹਨਾਂ ਦੀਆਂ ਹਿਸਟਰੀ ਸ਼ੀਟਸ ਖੋਲ੍ਹ ਕੇ ਜਿਨ੍ਹਾਂ ਦੇ ਉੱਤੇ ਤਿੰਨ ਜਾਂ ਤਿੰਨ ਤੋਂ ਵੱਧ ਮੁਕੱਦਮੇ ਆ, ਉਹਨਾਂ ਨੂੰ ਅਸੀਂ ਜਿਹੜੇ ਹਿਸਟਰੀ ਸ਼ੀਟਰ ਬਣਾਵਾਂਗੇ। ਬਸਤਾ, ਊੜਾ, ਐੜਾ, ਈੜੀ, ਸਾਡੇ ਜਿਹੜੇ ਉਹ ਤਿੰਨ ਤਰ੍ਹਾਂ ਦੇ ਹਿਸਟਰੀ ਸ਼ੀਟ ਹੁੰਦੇ ਆ। ਜਿੱਦਾਂ ਜਿੱਦਾਂ ਦੇ ਇਹਨਾਂ ਦੇ ਖਿਲਾਫ, ਜਿੱਦਾਂ ਜਿੱਦਾਂ ਦੇ ਇਹਨਾਂ ਦਾ ਪੁਰਾਣਾ ਜਿਹੜਾ ਹੈਗਾ ਵਾ, ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਨੇ, ਜੋ ਵੀ ਇਹਨਾਂ ਦੇ ਉੱਤੇ ਪੁਰਾਣੀਆਂ ਕਾਰਵਾਈਆਂ ਹੋਈਆਂ, ਇਹਨਾਂ ਨੂੰ ਕਲੋਜ਼ ਅੱਗੇ ਵੀ ਵਾਚ ਰੱਖਣ ਲਈ, ਇਹਨਾਂ 'ਤੇ ਸਰਵੇਲੈਂਸ ਰੱਖਣ ਲਈ ਇਹ ਹਿਸਟਰੀ ਸ਼ੀਟਸ ਜਿਹੜੀਆਂ ਵਾ, ਇਹ ਕੰਸਰਨ ਥਾਣੇ ਦੇ ਵਿੱਚ ਖੋਲ੍ਹੀਆਂ ਜਾਣਗੀਆਂ। ਔਰ ਜਿੰਨੇ ਵੀ ਇਹਨਾਂ ਦੇ ਅਚਲ ਤੇ ਚੱਲ ਜਾਇਦਾਦ ਆ, ਜਿਹੜੀ ਚੱਲ ਜਾਇਦਾਦ ਆ, ਜਿਹਦੇ 'ਚ ਫੋਰ ਵੀਲਰ, ਟੂ ਵੀਲਰ, ਕੋਈ ਵੀ ਟਰੱਕ, ਬੱਸ, ਘੁੜਕਾ, ਕੋਈ ਟਰੈਕਟਰ, ਉਹ ਸਾਰੇ ਜਿਹੜੇ ਹੈਗੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਵੈਰੀਫਾਈ ਕੀਤਾ ਜਾਊਗਾ ਵੀ ਵੈਦਰ ਉਹ ਜਿਹੜੇ ਹੈਗੇ ਇਸ ਚੀਜ਼ ਲਈ, ਇਸ ਸਮਗਲਿੰਗ ਲਈ ਜਾਂ ਇਸ ਡਰੱਗਸ ਦੀ ਸਮਗਲਿੰਗ ਲਈ ਤੇ ਨਹੀਂ ਵਰਤੇ ਜਾਂਦੇ। ਸੋ ਉਹਨਾਂ ਦੀ ਪ੍ਰੋਪਰ ਡਾਕੂਮੈਂਟੇਸ਼ਨ, ਜਿੰਨੀ ਵੀ ਆ ਡਾਕੂਮੈਂਟਸ, ਉਹ ਸਾਰੇ ਚੈੱਕ ਕਰਕੇ ਜੇ ਲੱਗੂਗਾ ਵੀ ਉਹ ਕਿਸੇ ਤਰ੍ਹਾਂ ਦੀ ਵੀ ਉਹਨਾਂ ਦੇ ਵਿੱਚ ਕੋਈ ਚੋਰੀ ਦਾ ਹੈਗਾ ਜਾਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਨੂੰ ਪਤਾ ਲੱਗ ਗਿਆ ਵੀ ਇਹਦੇ ਵਿੱਚ ਕੋਈ ਵੀ ਇਲੀਗਲ ਚੀਜ਼ ਹੈਗੀ ਆ, ਉਸੇ ਵੇਲੇ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਸਰਹੱਦੀ ਜ਼ਿਲ੍ਹਾ ਹੋਣ ਕਰਕੇ ਇੱਥੇ ਕਾਫੀ ਗਿਣਤੀ ਵਿੱਚ ਤਸਕਰ ਮੌਜੂਦ ਆ। ਤੁਸੀਂ ਵੀ ਇਸੇ ਜ਼ਿਲ੍ਹੇ ਵਿੱਚ ਸੇਵਾਵਾਂ ਦੇ ਚੁੱਕੇ ਜੀ ਔਰ ਦੂਸਰੇ ਜ਼ਿਲ੍ਹਾ ਵਿੱਚ ਜਿਵੇਂ ਬੁਲਡੋਜ਼ਰ ਚਲਾਏ ਗਏ ਆ ਨਸ਼ਾ ਤਸਕਰਾਂ ਦੇ, ਉਸ ਤਹਿਤ ਆਪਣੇ ਜ਼ਿਲ੍ਹੇ ਵਿੱਚ ਵੀ ਇਹੀ ਕਾਰਵਾਈ ਹੋਈ ਜਾਂ ਪ੍ਰਾਪਰਟੀ ਅਟੈਚ ਹੋ ਗਈ ਹੈ?
ਵੇਖੋ, ਪੰਜਾਬ ਸਰਕਾਰ ਵੱਲੋਂ ਜਿੱਥੇ ਜਿੱਥੇ ਵੀ ਇਲੀਗਲ ਜਗ੍ਹਾ 'ਤੇ ਘੇਰ ਕੇ ਪ੍ਰੋਪਰਟੀਸ ਇਹਨਾਂ ਸਮਗਲਰਾਂ ਵੱਲੋਂ ਬਣਾਈਆਂ ਗਈਆਂ, ਉਹਦੇ ਵਾਸਤੇ ਡਿਸਟ੍ਰਿਕਟ ਲੈਵਲ 'ਤੇ ਕਮੇਟੀਆਂ ਬਣ ਗਈਆਂ ਨੇ ਡਿਪਟੀ ਕਮਿਸ਼ਨਰਸ ਦੇ ਅੰਡਰ। ਸੋ ਜਿੱਥੇ ਜਿੱਥੇ ਸਾਨੂੰ ਇਹੋ ਜਿਹੇ ਲੱਗਣਗੇ ਵੀ ਇਹਨਾਂ ਦੇ ਬੈਡ ਐਲੀਮੈਂਟਸ ਨੇ, ਗੰਦੇ ਪੈਸੇ ਦੇ ਨਾਲ ਜਿਹੜਾ ਹੈਗਾ ਇਹ ਘਰ ਘਾਟ ਜਾਂ ਕੋਈ ਇਹੋ ਜਿਹਾ ਕੋਈ ਇਹਨਾਂ ਨੇ ਕਮਰਸ਼ੀਅਲ ਜਾਂ ਨਾਨ ਕਮਰਸ਼ੀਅਲ ਇਹੋ ਜਿਹੀਆਂ ਪ੍ਰੋਪਰਟੀਆਂ ਬਣਾਈਆਂ, ਉਹਨਾਂ ਸਾਰਿਆਂ ਨੂੰ ਅਸੀਂ ਈਅਰ ਮਾਰਕ ਕਰਕੇ ਉਹਨਾਂ ਸਾਰੀਆਂ ਪ੍ਰੋਪਰਟੀਆਂ ਦਾ ਜਿਹੜਾ ਹੈਗਾ ਲੇਖਾ ਜੋਖਾ ਕਰਕੇ ਉਸ ਕਮੇਟੀ ਦੇ ਜਿਹੜਾ ਅੱਗੇ ਰੱਖਾਂਗੇ with documentary and all proofs. ਸੋ ਉਸ ਕਮੇਟੀ ਨੇ ਜੇ ਡਿਸਾਈਡ ਕੀਤਾ ਵੀ ਇਹ ਇਲੀਗਲ ਬਣਾਈ ਗਈ ਆ, ਔਰ ਫਿਰ ਅੱਗੇ ਢਾਉਣ ਦੀ ਕਾਰਵਾਈ ਜਿਹੜੀ ਆ ਉਹਨੂੰ ਅਮਲ 'ਚ ਲਿਆਂਦਾ ਜਾਊਗਾ।
ਚੱਲ ਰਹੀ ਹੈ ਸਰ, ਰੇਡਸ ਚੱਲ ਰਹੀਆਂ ਨੇ?
ਹਾਂਜੀ, ਅਸੀਂ ਕਰ ਰਹੇ ਹਾਂ ਜੀ। ਕਈ ਚੀਜ਼ਾਂ ਰਿਕਵਰ ਹੋਈਆਂ, ਚੰਗੀ ਰਿਕਵਰੀਸ ਹੋਈਆਂ ਨੇ।
ਜੀ ਜੀ
ਸੋ ਉਹਦੇ ਵਿੱਚ ਜਿਹੜੀਆਂ ਹੈਗੀਆਂ ਆਰਮਸ ਐਕਟ ਵੀ ਹੈਗਾ, ਹੋਰ ਬਾਕੀ ਰਿਕਵਰੀਸ ਵੀ ਆ। ਸਰਚ ਕੰਪਲੀਟ ਹੋਣ ਤੋਂ ਬਾਅਦ ਉਹ ਸਾਰੀ ਜਾਣਕਾਰੀ ਐਸਐਸਪੀ ਸਾਹਿਬ ਦੇ ਦੇਣਗੇ।
Done sir.
ਨਮਸਕਾਰ, ਇਹ ਖਬਰ ਤੁਸੀਂ YGTV ਪੱਤਰਕਾਰ ਜਸਵੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਤਰਨਤਾਰਨ ਸਹਿਰ ਵਿੱਚ ਦਿਨ ਚੜ੍ਹਦੇ ਹੀ ਡੀ ਆਈ ਜੀ ਐਚ ਐਸ ਗਿੱਲ ਦੀ ਅਗਵਾਈ ਹੇਠ ਮੁਰਾਦਪੁਰ ਮੁਹੱਲਿਆਂ ਅੰਦਰ ਮਾਰੀ ਗਈ ਰੇਡ।
ਅੱਜ ਪੰਜਾਬ ਦੇ ਡੀਜੀਪੀ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਪੰਜਾਬ ਅੰਦਰ ਨਸ਼ਾ ਵੇਚਣ ਵਾਲੇ ਖਿਲਾਫ ਅਤੇ ਮੁਹੱਲਾ ਕਲੋਨੀਆਂ ਵਿੱਚ ਅੱਜ ਰੇਡ ਕੀਤੇ ਜਾਣ, ਜਿਸ ਤਹਿਤ ਵਿਸ਼ੇਸ਼ ਤੌਰ ਡੀਆਈਆਈ ਬਰਾਡਰ ਰੇਂਜ ਫਿਰੋਜ਼ਪੁਰ ਦੇ ਐਚ ਐਸ ਗਿੱਲ ਦੀ ਅਗਵਾਈ ਹੇਠ ਤਰਨਤਾਰਨ ਐਸਐਸਪੀ ਅਭਿਮਨਿਊ ਰਾਣਾ ਜੀ ਸਮੇਤ ਨਸ਼ਾ ਵੇਚਣ ਵਾਲੇ ਮੁਹੱਲੇ ਅੰਦਰ ਰੇਡ ਕੀਤੇ ਗਏ ਹਨ। YGTV ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਖਬਰਾਂ ਲੈ ਕੇ ਆ ਸਕੀਏ। ਧੰਨਵਾਦ।
ਡਿੰਪੇ ਦਾ ਭਰਾ।
ਨਾ ਵੀ ਕਰਾਂਗੇ ਤੇ ਕੀ ਗੱਲ ਹੈ, ਆਵਾਂਗੇ ਭਾਈ ਉਹਦੇ।
ਹਾਂਜੀ, ਅਸੀਂ ਉੱਥੇ ਖੜੇ ਆ ਜੀ, ਉਹ ਕਿਹੜਾ ਕੁੰਭਕਰਨ ਚੌਂਕ 'ਚ।
ਜਾ ਰਿਹਾ ਕਿਸ ਕਿਸ ਏਰੀਆ ਦੇ ਵਿੱਚ ਚੈਕਿੰਗ ਜ਼ਿਆਦਾ ਕੀਤੀ ਜਾ ਰਹੀ ਹੈ?
ਦੇਖੋ, ਇਹ ਮੁਰਾਦਪੁਰਾ ਏਰੀਆ ਤਰਨਤਾਰਨ ਦਾ, ਇਹਦੇ 'ਚ ਕਾਫੀ ਜਿਹੜਾ ਹੈਗਾ ਵਾ ਚਿੱਟੇ ਦਾ ਜਾਂ ਹੋਰ ਨਸ਼ੇ ਦਾ ਜਾਂ ਬੈਡ ਐਲੀਮੈਂਟਸ ਜਿਹੜੇ ਆ, ਉਹਨਾਂ ਦੀ ਇੱਥੇ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹਿੰਦੀ ਹੈ। ਇਸ ਕਰਕੇ ਅੱਜ ਤਰਨਤਾਰਨ ਪੁਲਿਸ ਨੇ ਅਭਿਮਨਿਊ ਜਿਹੜੇ ਆਪਣੇ ਐਸਐਸਪੀ ਤਰਨਤਾਰਨ, ਉਹਨਾਂ ਦੇ ਲੀਡਰਸ਼ਿਪ 'ਚ ਅੱਜ ਕਾਸੋ ਆਪਰੇਸ਼ਨ ਜਿਹੜਾ ਇਸ ਏਰੀਏ 'ਚ ਚਲਾਇਆ।
ਸੋ ਮੈਂ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਦੇ ਨਾਲ ਇਹਨੂੰ ਸੁਪਰਵਾਈਜ਼ ਕਰਨ ਲਈ ਪਹੁੰਚਿਆ। ਸੋ ਇਹ ਅਸੀਂ ਜਿੰਨੇ ਵੀ ਸਾਡੇ ਇੱਥੇ ਡਰੱਗ ਸਮਗਲਰਸ ਨੇ ਜਾਂ ਪੈਡਲਰਸ ਨੇ ਜਾਂ ਜਿਹੜੇ ਨੁੱਕਰਾਂ 'ਚ ਆਣ ਆਣ ਕੇ ਵੇਚਦੇ ਆ, ਜੋ ਵੀ ਸਾਡੇ ਕੋਲ ਇਹਨਾਂ ਬਾਰੇ ਸੀਕਰੇਟ ਇਨਫੋਰਮੇਸ਼ਨਸ ਆ, ਉਹ ਸਾਰਿਆਂ ਨੂੰ ਅਸੀਂ ਚੈੱਕ ਕਰਾਂਗੇ ਔਰ ਇਹਨਾਂ ਦੀਆਂ ਜਿੰਨੀਆਂ ਵੀ ਪ੍ਰੋਪਰਟੀਜ਼ ਹੈਗੀਆਂ, ਉਹਨਾਂ ਨੂੰ ਵੱਖਰੇ ਤੌਰ 'ਤੇ ਵੈਰੀਫਾਈ ਕੀਤਾ ਜਾਊਗਾ ਔਰ ਇਹਨਾਂ ਦੀਆਂ ਹਿਸਟਰੀ ਸ਼ੀਟਸ ਖੋਲ੍ਹ ਕੇ ਜਿਨ੍ਹਾਂ ਦੇ ਉੱਤੇ ਤਿੰਨ ਜਾਂ ਤਿੰਨ ਤੋਂ ਵੱਧ ਮੁਕੱਦਮੇ ਆ, ਉਹਨਾਂ ਨੂੰ ਅਸੀਂ ਜਿਹੜੇ ਹਿਸਟਰੀ ਸ਼ੀਟਰ ਬਣਾਵਾਂਗੇ। ਬਸਤਾ, ਊੜਾ, ਐੜਾ, ਈੜੀ, ਸਾਡੇ ਜਿਹੜੇ ਉਹ ਤਿੰਨ ਤਰ੍ਹਾਂ ਦੇ ਹਿਸਟਰੀ ਸ਼ੀਟ ਹੁੰਦੇ ਆ। ਜਿੱਦਾਂ ਜਿੱਦਾਂ ਦਾ ਇਹਨਾਂ ਦੇ ਖਿਲਾਫ, ਜਿੱਦਾਂ ਜਿੱਦਾਂ ਦੇ ਇਹਨਾਂ ਦਾ ਪੁਰਾਣਾ ਜਿਹੜਾ ਹੈਗਾ ਵਾ, ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਨੇ, ਜੋ ਵੀ ਇਹਨਾਂ ਦੇ ਉੱਤੇ ਪੁਰਾਣੀਆਂ ਕਾਰਵਾਈਆਂ ਹੋਈਆਂ, ਇਹਨਾਂ ਨੂੰ ਕਲੋਜ਼ ਅੱਗੇ ਵੀ ਵਾਚ ਰੱਖਣ ਲਈ, ਇਹਨਾਂ 'ਤੇ ਸਰਵੇਲੈਂਸ ਰੱਖਣ ਲਈ ਇਹ ਹਿਸਟਰੀ ਸ਼ੀਟਸ ਜਿਹੜੀਆਂ ਵਾ, ਇਹ ਕੰਸਰਨ ਥਾਣੇ ਦੇ ਵਿੱਚ ਖੋਲ੍ਹੀਆਂ ਜਾਣਗੀਆਂ ਔਰ ਜਿੰਨੇ ਵੀ ਇਹਨਾਂ ਦੇ ਅਚਲ ਤੇ ਚੱਲ ਜਾਇਦਾਦ ਆ, ਜਿਹੜੀ ਚੱਲ ਜਾਇਦਾਦ ਆ, ਜਿਹਦੇ 'ਚ ਫੋਰ ਵੀਲਰ, ਟੂ ਵੀਲਰ, ਕੋਈ ਵੀ ਟਰੱਕ, ਬੱਸ, ਘੁੜਕਾ, ਕੋਈ ਟਰੈਕਟਰ, ਉਹ ਸਾਰੇ ਜਿਹੜੇ ਹੈਗੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਵੈਰੀਫਾਈ ਕੀਤਾ ਜਾਊਗਾ ਵੀ ਵੈਦਰ ਉਹ ਜਿਹੜੇ ਹੈਗੇ ਇਸ ਚੀਜ਼ ਲਈ, ਇਸ ਸਮਗਲਿੰਗ ਲਈ ਜਾਂ ਇਸ ਡਰੱਗਸ ਦੀ ਸਮਗਲਿੰਗ ਲਈ ਤੇ ਨਹੀਂ ਵਰਤੇ ਜਾਂਦੇ। ਸੋ ਉਹਨਾਂ ਦੀ ਪ੍ਰੋਪਰ ਡਾਕੂਮੈਂਟੇਸ਼ਨ, ਜਿੰਨੀ ਵੀ ਆ ਡਾਕੂਮੈਂਟਸ, ਉਹ ਸਾਰੇ ਚੈੱਕ ਕਰਕੇ ਜੇ ਲੱਗੂਗਾ ਵੀ ਉਹ ਕਿਸੇ ਤਰ੍ਹਾਂ ਦੀ ਵੀ ਉਹਨਾਂ ਦੇ ਵਿੱਚ ਕੋਈ ਚੋਰੀ ਦਾ ਹੈਗਾ ਜਾਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਨੂੰ ਪਤਾ ਲੱਗ ਗਿਆ ਵੀ ਇਹਦੇ ਵਿੱਚ ਕੋਈ ਵੀ ਇਲੀਗਲ ਚੀਜ਼ ਹੈਗੀ ਆ, ਉਸੇ ਵੇਲੇ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਸਰਹੱਦੀ ਜ਼ਿਲ੍ਹਾ ਹੋਣ ਕਰਕੇ ਇੱਥੇ ਕਾਫੀ ਗਿਣਤੀ ਵਿੱਚ ਤਸਕਰ ਮੌਜੂਦ ਆ। ਤੁਸੀਂ ਵੀ ਇਸੇ ਜ਼ਿਲ੍ਹੇ ਵਿੱਚ ਸੇਵਾਵਾਂ ਦੇ ਚੁੱਕੇ ਜੀ ਔਰ ਦੂਸਰੇ ਜ਼ਿਲ੍ਹਾ ਵਿੱਚ ਜਿਵੇਂ ਬੁਲਡੋਜ਼ਰ ਚਲਾਏ ਗਏ ਆ ਨਸ਼ਾ ਤਸਕਰਾਂ ਦੇ, ਉਸ ਤਹਿਤ ਆਪਣੇ ਜ਼ਿਲ੍ਹੇ ਵਿੱਚ ਵੀ ਇਹੋ ਜਿਹੀ ਕਾਰਵਾਈ ਹੋਈ ਜਾਂ ਪ੍ਰਾਪਰਟੀ ਅਟੈਚ ਹੋ ਗਈ ਹੈ?
ਵੇਖੋ, ਪੰਜਾਬ ਸਰਕਾਰ ਵੱਲੋਂ ਜਿੱਥੇ ਜਿੱਥੇ ਵੀ ਇਲੀਗਲ ਜਗ੍ਹਾ 'ਤੇ ਘੇਰ ਕੇ ਪ੍ਰੋਪਰਟੀਸ ਇਹਨਾਂ ਸਮਗਲਰਾਂ ਵੱਲੋਂ ਬਣਾਈਆਂ ਗਈਆਂ, ਉਹਦੇ ਵਾਸਤੇ ਡਿਸਟ੍ਰਿਕਟ ਲੈਵਲ 'ਤੇ ਕਮੇਟੀਆਂ ਬਣ ਗਈਆਂ ਨੇ ਡਿਪਟੀ ਕਮਿਸ਼ਨਰਸ ਦੇ ਅੰਡਰ। ਸੋ ਜਿੱਥੇ ਜਿੱਥੇ ਸਾਨੂੰ ਇਹੋ ਜਿਹੇ ਲੱਗਣਗੇ ਵੀ ਇਹਨਾਂ ਦੇ ਬੈਡ ਐਲੀਮੈਂਟਸ ਨੇ, ਗੰਦੇ ਪੈਸੇ ਦੇ ਨਾਲ ਜਿਹੜਾ ਹੈਗਾ ਇਹ ਘਰ ਘਾਟ ਜਾਂ ਕੋਈ ਇਹੋ ਜਿਹਾ ਕੋਈ ਇਹਨਾਂ ਨੇ ਕਮਰਸ਼ੀਅਲ ਜਾਂ ਨਾਨ ਕਮਰਸ਼ੀਅਲ ਇਹੋ ਜਿਹੀਆਂ ਪ੍ਰੋਪਰਟੀਆਂ ਬਣਾਈਆਂ, ਉਹਨਾਂ ਸਾਰਿਆਂ ਨੂੰ ਅਸੀਂ ਈਅਰ ਮਾਰਕ ਕਰਕੇ ਉਹਨਾਂ ਸਾਰੀਆਂ ਪ੍ਰੋਪਰਟੀਆਂ ਦਾ ਜਿਹੜਾ ਹੈਗਾ ਲੇਖਾ ਜੋਖਾ ਕਰਕੇ ਉਸ ਕਮੇਟੀ ਦੇ ਜਿਹੜਾ ਅੱਗੇ ਰੱਖਾਂਗੇ with documentary and all proofs. ਸੋ ਉਸ ਕਮੇਟੀ ਨੇ ਜੇ ਡਿਸਾਈਡ ਕੀਤਾ ਵੀ ਇਹ ਇਲੀਗਲ ਬਣਾਈ ਗਈ ਆ, ਔਰ ਫਿਰ ਅੱਗੇ ਢਾਉਣ ਦੀ ਕਾਰਵਾਈ ਜਿਹੜੀ ਆ ਉਹਨੂੰ ਅਮਲ 'ਚ ਲਿਆਂਦਾ ਜਾਊਗਾ।
ਚੱਲ ਰਹੀ ਹੈ ਸਰ, ਰੇਡਸ ਚੱਲ ਰਹੀਆਂ ਨੇ?
ਹਾਂਜੀ, ਅਸੀਂ ਕਰ ਰਹੇ ਹਾਂ ਜੀ। ਕਈ ਚੀਜ਼ਾਂ ਰਿਕਵਰ ਹੋਈਆਂ, ਚੰਗੀ ਰਿਕਵਰੀਸ ਹੋਈਆਂ ਨੇ।
ਜੀ ਜੀ।
ਸੋ ਉਹਦੇ ਵਿੱਚ ਜਿਹੜੀਆਂ ਹੈਗੀਆਂ ਆਰਮਸ ਐਕਟ ਵੀ ਹੈਗਾ, ਹੋਰ ਬਾਕੀ ਰਿਕਵਰੀਸ ਵੀ ਆ। ਸਰਚ ਕੰਪਲੀਟ ਹੋਣ ਤੋਂ ਬਾਅਦ ਉਹ ਸਾਰੀ ਜਾਣਕਾਰੀ ਐਸਐਸਪੀ ਸਾਹਿਬ ਦੇ ਦੇਣਗੇ।